ਮੋਗਾ 'ਚ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਸ਼ਰਧਾਲੂਆਂ ਨਾਲ ਭਰਿਆ ਟੈਂਪੂ ਟਰੈਵਲਰ ਟਰੈਕਟਰ ਟਰਾਲੀ 'ਚ ਜਾ ਵੱਜਦਾ ਹੈ, ਜਿਸ ਤੋਂ ਬਾਅਦ ਟੈਂਪੂ ਟਰੈਵਲਰ 'ਚ ਸਵਾਰ ਕਰੀਬ 8 ਸ਼ਰਧਾਲੂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ, ਇਹ ਹਾਦਸਾ ਉਦੋਂ ਵਾਪਰਦਾ ਹੈ ਜਦੋਂ ਸ਼ਰਧਾਲੂਆਂ ਨਾਲ ਭਰਿਆ ਟੈਂਪੂ ਟਰੈਵਲਰ ਦਮਦਮਾ ਸਾਹਿਬ ਤੋਂ ਵਾਪਸ ਨਵਾਂ ਸ਼ਹਿਰ ਨੂੰ ਆ ਰਿਹਾ ਹੁੰਦਾ ਹੈ ਤਾਂ ਬਾਈਪਾਸ ਕੋਲ ਸਾਈਡ ਤੋਂ ਆ ਰਹੇ ਟਰੈਕਟਰ ਟਰਾਲੀ ਨਾਲ ਜਾ ਟਕਰਾਂਦਾ ਹੈ, ਜਿਸ ਤੋਂ ਬਾਅਦ ਟੈਂਪੂ ਟਰੈਵਲਰ 'ਚ ਸਵਾਰ ਕਰੀਬ 8 ਸ਼ਰਧਾਲੂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਹਾਦਸੇ ਦੀ ਸੂਚਨਾ ਮਿਲਣ ਤੇ ਹੀ ਮੌਕੇ ਤੇ ਸੜਕ ਸੁਰੱਖਿਆ ਫੋਰਸ ਪਹੁੰਚ ਜਾਂਦੀ ਹੈ ਤੇ ਜ਼ਖਮੀ ਸ਼ਰਧਾਲੂਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ। ਰਾਹਤ ਦੀ ਗੱਲ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰੀ ਬੰਗਿਆਂ ਦੀ ਗੱਡੀ ਹੈ ਜੀ।
ਹਾਂਜੀ।
ਤੇ ਮੈਂ ਝੰਡੀਰਾਂ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ ਤੇ ਕੁਝ ਮੱਲੂ ਪੋਤੇ ਤੋਂ।
ਹਾਂਜੀ। ਠੀਕ ਹੈ ਜੀ।
ਤੇ ਮੈਂ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ।
ਹਾਂ। ਹਾਂਜੀ। ਹਾਂਜੀ।
ਇੱਧਰੋਂ ਜਦੋਂ ਮੈਂ ਆ ਰਿਹਾ ਸੀਗਾ, ਇੱਥੇ ਮੇਰੀ ਗੱਡੀ 4 ਨੰਬਰ ਗੇਅਰ 'ਚ ਸੀ, ਸਲੋ ਸੀ। ਟਰੈਕਟਰ ਉੱਤਰ ਕੇ ਆਇਆ ਫਲਾਈਓਵਰ।
ਜੀ।
ਖਰੇ ਨਿਊਟਰਲ ਸੀਗਾ ਕਿੱਦਾਂ, ਬਹੁਤ ਸਪੀਡ 'ਚ ਸੀ।
ਓਕੇ।
ਜਦੋਂ ਉਹਨੇ ਬ੍ਰੇਕ ਮਾਰੀ, ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ, ਉਹ ਮੇਰੇ ਵੱਲ ਨੂੰ ਸਿੱਧਾ ਆ ਗਿਆ ਟਰੈਕਟਰ।
ਠੀਕ ਹੈ ਜੀ।
ਮੈਂ ਮੂਹਰਿਓਂ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ, ਵੱਜ ਕੇ ਉਹਨੇ ਗੱਡੀ ਪਲਟਾ ਦਿੱਤੀ।
ਓਕੇ।
ਬੱਖੀ ਪਰ।
ਕਿੰਨੇ ਜਾਣੇ ਸੀ ਗੱਡੀ 'ਚ, ਕਿੰਨੇ ਬੱਚੇ, ਕਿੰਨੀਆਂ ਬੁੜੀਆਂ ਸੀ?
ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ।
ਤੇ ਔਰਤਾਂ ਕਿੰਨੀਆਂ ਸੀ?
8 ਔਰਤਾਂ ਸੀਗੀਆਂ ਤੇ 4 ਜੈਂਟਸ ਸੀ।
ਤੇ ਸਥਿਤੀ ਕੀ ਆ ਹੁਣ ਉਹਨਾਂ ਦੀ?
ਉਹ ਠੀਕ ਆ, ਨਾਰਮਲ ਹੀ ਸੱਟ ਚੋਟ ਆ, ਉਹਦਾ ਬਚਾਅ ਆ।
ਤੇ ਗੱਲ ਕਰੀਏ ਤੁਹਾਡੀ?
ਮੈਂ ਵੀ ਠੀਕ ਆ।
ਠੀਕ ਹੈ।
ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ ਉਸ ਵਿੱਚ, ਜਿਹਦੇ ਚ 4-5 ਇੰਜਰਡ ਨੇ ਬੰਦੇ। ਟੈਂਪੂ ਟਰੈਵਲ ਤੇ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆ ਰਹੇ ਸੀਗੇ ਤੇ ਟਰੈਕਟਰ ਇਧਰ ਪੁਲ ਵਾਲੀ ਸਾਈਡ ਤੋਂ ਆ ਰਿਹਾ ਸੀਗੇ। ਗਲਤੀ ਦੇਖਦੇ ਆ ਜੇ ਮੌਕੇ ਤੇ ਆਏ ਆ। 4-5 ਬੰਦੇ ਕਹਿੰਦੇ ਜ਼ਖਮੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਅਜੇ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ।
ਮੇਰੀ ਬੰਗਿਆਂ ਦੀ ਗੱਡੀ ਹੈ ਜੀ।
ਹਾਂਜੀ।
ਤੇ ਮੈਂ ਝੰਡੀਰਾਂ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ ਤੇ ਕੁਝ ਮੱਲੂ ਪੋਤੇ ਤੋਂ।
ਹਾਂਜੀ। ਠੀਕ ਹੈ ਜੀ।
ਤੇ ਮੈਂ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ।
ਹਾਂ। ਹਾਂਜੀ। ਹਾਂਜੀ।
ਇੱਧਰੋਂ ਜਦੋਂ ਮੈਂ ਆ ਰਿਹਾ ਸੀਗਾ, ਇੱਥੇ ਮੇਰੀ ਗੱਡੀ 4 ਨੰਬਰ ਗੇਅਰ 'ਚ ਸੀ, ਸਲੋ ਸੀ। ਟਰੈਕਟਰ ਉੱਤਰ ਕੇ ਆਇਆ ਫਲਾਈਓਵਰ।
ਜੀ।
ਖਰੇ ਨਿਊਟਰਲ ਸੀਗਾ ਕਿੱਦਾਂ, ਬਹੁਤ ਸਪੀਡ 'ਚ ਸੀ।
ਓਕੇ।
ਜਦੋਂ ਉਹਨੇ ਬ੍ਰੇਕ ਮਾਰੀ, ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ, ਉਹ ਮੇਰੇ ਵੱਲ ਨੂੰ ਸਿੱਧਾ ਆ ਗਿਆ ਟਰੈਕਟਰ।
ਠੀਕ ਹੈ ਜੀ।
ਮੈਂ ਮੂਹਰਿਓਂ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ, ਵੱਜ ਕੇ ਉਹਨੇ ਗੱਡੀ ਪਲਟਾ ਦਿੱਤੀ।
ਓਕੇ।
ਬੱਖੀ ਪਰ।
ਕਿੰਨੇ ਜਾਣੇ ਸੀ ਗੱਡੀ 'ਚ, ਕਿੰਨੇ ਬੱਚੇ, ਕਿੰਨੀਆਂ ਬੁੜੀਆਂ ਸੀ?
ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ।
ਤੇ ਔਰਤਾਂ ਕਿੰਨੀਆਂ ਸੀ?
8 ਔਰਤਾਂ ਸੀਗੀਆਂ ਤੇ 4 ਜੈਂਟਸ ਸੀ।
ਤੇ ਸਥਿਤੀ ਕੀ ਆ ਹੁਣ ਉਹਨਾਂ ਦੀ?
ਉਹ ਠੀਕ ਆ, ਨਾਰਮਲ ਹੀ ਸੱਟ ਚੋਟ ਆ, ਉਹਦਾ ਬਚਾਅ ਆ।
ਤੇ ਗੱਲ ਕਰੀਏ ਤੁਹਾਡੀ?
ਮੈਂ ਵੀ ਠੀਕ ਆ।
ਠੀਕ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।